ਪਰ ਅਫਸੋਸ ਆ, ਕਾਨੂੰਨ ਲਾਗੂ ਕਿਹਨੇ ਕਰਾਉਣਾ?
ਉਧਰਲੇ ਪਾਸੇ ਵੀ ਲੱਲੇ ਭੱਬੇ ਰੱਖੇ ਹੁੰਦੇ ਆ, ਉਹਨਾਂ ਦਾ ਵੀ ਬਚ ਬਚਾ ਕੀਤਾ ਜਾਂਦਾ। ਇੱਕ ਪਾਸਾ ਹੋ ਕੇ ਸਰਕਾਰਾਂ ਨਹੀਂ ਕਰਦੀਆਂ।
ਗੱਲ ਆਉਂਦੀ ਪੈਸੇ ਦੀ, ਜਦੋਂ ਪੈਸਾ ਆ ਜਾਂਦਾ ਤੇ ਪੈਸੇ ਨੂੰ ਅਸੀਂ ਕਿੱਦਾਂ, ਕੋਈ ਗੱਲ ਅਸੀਂ ਕਹਿੰਦੇ ਆ ਕਿ ਉਸੇ ਅਫਸਰ ਦੀ ਜਵਾਬਦੇਹੀ ਹੋਣੀ ਚਾਹੀਦੀ, ਜੇ ਨਹੀਂ ਹੈ ਤਾਂ ਉਹਦੇ ਤੇ ਕਾਰਵਾਈ ਕਰੋ। ਬਸ ਇਹੋ ਭ੍ਰਿਸ਼ਟਾਚਾਰ ਆ। ਅਸੀਂ ਚੁੱਪ ਕਰ ਜਾਣਾ ਜਦੋਂ ਇਲੈਕਸ਼ਨ ਆਉਂਦੀਆਂ, ਇਹ ਮੁੱਦਾ ਲੋਕ ਲੈ ਕੇ ਬਹਿਣ ਤੇ ਹੋ ਸਕਦਾ ਕਿ ਉਹਨਾਂ ਨੂੰ ਵੀ ਇਹ ਸਮਝ ਆ ਜਾਏ।
ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਤੇ ਤੁਹਾਡਾ ਸਵਾਗਤ ਹੈ। ਪੰਜਾਬ, ਪੰਜਾਬ ਦੀ ਧਰਤੀ ਤੇ ਪੰਜਾਬ ਦੇ ਲੋਕ, ਉਹ ਗੁਰੂਆਂ ਦੇ ਦਿੱਤੇ ਹੋਏ ਦਰਸਾਏ ਹੋਏ ਮਾਰਗ ਤੇ ਚੱਲਦੀ ਹੈ ਤੇ ਗੁਰੂ ਵਾਤਾਵਰਣ ਨੂੰ ਲੈ ਕੇ ਅਕਸਰ ਕਹਿੰਦੇ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਤੇ ਵਾਤਾਵਰਣ ਦੇ ਸੰਦਰਭ ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਕਿਸੇ ਵੱਲੋਂ ਕੀਤੇ ਕਾਰਜ ਦੀ ਗੱਲ ਕੀਤੀ ਜਾਏਗੀ ਤਾਂ Sant Balbiir Singh Seechewal ਹੋਰਾਂ ਦਾ ਨਾਮ ਸਭ ਤੋਂ ਪਹਿਲਾਂ ਆਏਗਾ। ਇਸ ਵੇਲੇ canada ਦੀ ਧਰਤੀ ਦੇ ਉੱਤੇ ਪਹੁੰਚੇ ਹੋਏ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। Sant Balbiir Singh Seechewal ਜੀ, ਸਭ ਤੋਂ ਪਹਿਲਾਂ ਤਾਂ canada ਦੀ ਧਰਤੀ ਦੇ ਉੱਤੇ ਤੁਹਾਨੂੰ ਜੀ ਆਇਆਂ ਕਹਿੰਦੇ ਹਾਂ। ਵੈਸੇ ਜਦੋਂ ਅਸੀਂ ਤੁਹਾਡੇ ਕੋਲ ਸੁਲਤਾਨਪੁਰ ਲੋਧੀ ਆਉਂਦੇ ਹੁੰਦੇ ਸੀ ਤਾਂ ਤੁਸੀਂ ਜੀ ਆਇਆਂ ਕਹਿੰਦੇ ਹੁੰਦੇ ਸੀਗੇ।
ਬਹੁਤ ਬਹੁਤ ਧੰਨਵਾਦ ਕਿ ਅੱਜ ਜਸਵੀਰ ਸਿੰਘ ਜੀ ਤੁਹਾਨੂੰ ਅਸੀਂ canada ਦੀ ਧਰਤੀ ਤੇ ਮਿਲ ਰਹੇ ਹਾਂ ਤੇ ਤੁਹਾਡਾ ਲੰਬੇ ਸਮੇਂ ਤੋਂ ਤੁਸੀਂ ਇਸ ਖੇਤਰ ਦੇ ਵਿੱਚ ਲੱਗੇ ਹੋਏ ਆ ਤੇ ਇਸ ਐਨਵਾਇਰਮੈਂਟ ਦੇ ਉੱਤੇ ਚਰਚਾ ਕਰਦੇ ਆ। ਅੱਜ ਖੁਸ਼ੀ ਹੈ ਕਿ ਅੱਜ ਚਰਚਾ ਉੱਥੇ ਕਰ ਰਹੇ ਹਾਂ ਕਿ ਜਿੱਥੇ ਬਹੁਤ ਸਾਫ ਸੁਥਰਾ ਐਨਵਾਇਰਮੈਂਟ ਆ। ਬਹੁਤ ਬਹੁਤ ਤੁਹਾਡਾ ਵੀ ਧੰਨਵਾਦ, ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਅੱਛਾ, ਇਹਦੇ ਵਿੱਚ ਇੱਕ ਚੀਜ਼ ਹੋਰ, ਜਦੋਂ ਤੁਸੀਂ ਵਿਦੇਸ਼ ਦੌਰੇ, ਇਹ canada ਕੋਈ ਇਕਲੌਤਾ ਦੌਰਾ ਨਹੀਂ, ਤੁਸੀਂ ਆਸਟ੍ਰੇਲੀਆ ਜਾਂਦੇ ਹੋ, ਹੋਰਨਾਂ ਮੁਲਕਾਂ ਦੇ ਵਿੱਚ ਵੀ ਜਾਂਦੇ ਹੋ, ਤੇ ਜਦੋਂ ਉਹਨਾਂ ਮੁਲਕਾਂ ਦੇ ਪੌਣ ਪਾਣੀ ਨੂੰ ਦੇਖਦੇ ਹੋ, ਉਹਨਾਂ ਮੁਲਕਾਂ ਦੇ ਸਿਸਟਮ ਨੂੰ ਦੇਖਦੇ ਹੋ, ਉਹ ਕਿਹੜੀ ਚੀਜ਼ ਤੁਹਾਨੂੰ ਲੱਗਦੀ ਹੈ ਕਿ ਜਿਹੜੀ ਸਾਡੇ ਮੁਲਕ ਦੇ ਵਿੱਚ ਸਾਡੇ ਵਾਤਾਵਰਣ ਨੂੰ ਲੈ ਕੇ ਜਿਹੜੇ ਉਹ ਸਭ ਤੋਂ ਵੱਡੇ ਕਾਰਕ ਸਾਬਤ ਹੁੰਦੇ ਨੇ ਕਿ ਉਹ ਪੋਲਿਊਟ ਹੋ ਰਹੇ ਨੇ, ਪਰ ਇੱਥੇ ਉਸ ਵਾਤਾਵਰਣ ਨੂੰ ਸੰਭਾਲ ਕੇ ਰੱਖਿਆ ਹੋਇਆ, ਉਹ ਕਾਰਨ ਕਿਹੜੇ ਤੁਹਾਨੂੰ ਨਜ਼ਰ ਆਉਂਦੇ ਜਦੋਂ ਤੁਸੀਂ ਇੱਥੇ ਘੁੰਮਦੇ ਹੋ?
ਸਭ ਤੋਂ ਵੱਡੀ ਆ ਲੋਕਾਂ ਦੀ ਜਾਗਰੂਕਤਾ, ਦੂਸਰਾ ਸਿਸਟਮ ਦਾ ਸਹੀ ਕੰਮ ਕਰ ਰਿਹਾ, ਕਾਨੂੰਨ ਦੀ ਪਾਲਣਾ ਹੋ ਰਹੀ ਹੈ, ਤੇ ਤੀਸਰਾ ਸਾਡੀ ਰਾਜਨੀਤਿਕ ਇੱਛਾ ਸ਼ਕਤੀ, ਜਿਹਦੇ ਕਰਕੇ ਇਹ ਸਾਰਾ ਕੁਝ ਅਸੀਂ ਕਹਿੰਦੇ ਹਾਂ ਕਿ ਸਾਰਾ ਕੁਝ ਠੀਕ ਆ। ਸਾਡੇ ਵੀ ਉੱਥੇ ਕਾਨੂੰਨ ਸੇਮ ਬਣੇ ਹੋਏ ਆ, ਲੋਕਾਂ ਦੀ ਜਾਗਰੂਕਤਾ ਨਹੀਂ, ਪੋਲੀਟੀਕਲ ਪਾਰਟੀਆਂ ਦੀ ਜਿਹੜੀ ਹੈਗੀ ਆ ਉਹਨਾਂ ਦਾ ਇਸ ਐਨਵਾਇਰਮੈਂਟ ਪ੍ਰਤੀ ਜਾਂ ਲੋਕਾਂ ਦੇ ਨਾਲ ਜਿਹੜੇ ਮੁੱਦੇ ਆ ਉਹਨਾਂ ਦੇ ਲੋਕ ਸਾਰੇ ਜਾਗਰੂਕ ਨਹੀਂ, ਉਹਨਾਂ ਦਾ ਨਜਾਇਜ਼ ਫਾਇਦਾ ਉਠਾ ਕੇ ਜੋ ਸਾਡੇ ਸਿਸਟਮ ਨੇ, ਸਾਡੇ ਰਾਜਨੀਤਿਕ ਪਾਰਟੀਆਂ ਨੇ, ਪੋਲੀਟੀਸ਼ੀਅਨਾਂ ਨੇ ਜੋ ਦਿਸ਼ਾ ਦੇਸ਼ ਨੂੰ ਦੇਣੀ ਸੀ ਉਹ ਨਹੀਂ ਦੇ ਪਾਏ। ਇਸੇ ਕਰਕੇ ਅੱਜ ਉਹ ਨਦੀਆਂ ਦਰਿਆ ਪ੍ਰਦੂਸ਼ਿਤ ਹੋ ਰਹੇ ਆ। ਉਹ ਬਾਈ ਲਾਅ ਤਾਂ ਕਿਸੇ ਨੈਚੁਰਲ ਸੋਰਸਸ 'ਤੇ ਥੁੱਕ ਨਹੀਂ ਸਕਦੇ, ਪਰ ਅਫਸੋਸ ਆ ਕਾਨੂੰਨ ਲਾਗੂ ਕਿਹਨੇ ਕਰਾਉਣਾ, ਉਹ ਨਹੀਂ ਹੋ ਰਿਹਾ। ਉਹਦੇ ਵਾਸਤੇ ਜਿਹੜੀ ਰਾਜਨੀਤਿਕ ਇੱਛਾ ਸ਼ਕਤੀ ਦੀ ਘਾਟ ਦਿਖਦੀ ਹੈ।
ਜਦੋਂ ਤੁਸੀਂ ਰਾਜਨੀਤੀ ਦੀ ਗੱਲ ਕਰਦੇ, ਹੁਣ ਰਾਜਨੀਤੀ ਨਾਲ ਵੀ ਤੁਸੀਂ ਜੁੜ ਗਿਆ, ਤੁਹਾਡਾ ਸੰਬੰਧ ਜੁੜ ਗਿਆ, ਰਾਜ ਸਭਾ ਦੇ ਮੈਂਬਰ ਬਣ ਗਏ ਹੋ ਔਰ ਜਿਹੜੀ ਪਾਰਟੀ ਵੱਲੋਂ ਗਏ ਹੋ ਸੱਤਾ 'ਚ ਵੀ ਉਹੀ ਆ ਪੰਜਾਬ ਦੇ ਵਿੱਚ। ਤੇ ਜ਼ਿਕਰ ਤੁਸੀਂ ਅੱਜ ਸਮਾਗਮ ਦੇ ਵਿੱਚ ਬੁੱਢੇ ਦਰਿਆ ਦਾ ਜਿਹੜਾ ਉਹ ਕਰ ਰਹੇ ਸੀਗੇ ਔਰ ਜਿਹੜਾ ਇਤਿਹਾਸ ਹੈ ਉਹਦੀ ਵੀ ਗੱਲ ਕੀਤੀ ਕਿ ਗੁਰੂ ਸਾਹਿਬ ਨੇ ਕਿਹਾ ਸੀਗਾ ਕਿ ਇੱਥੋਂ ਬੜਾ ਧੀਮਾ ਹੋ ਕੇ ਬਜ਼ੁਰਗਾਂ ਵਾਂਗ ਜਿਹੜਾ ਉਹ ਨਿਕਲੇਗਾ। ਸਾਡੇ ਇੱਕ ਪੰਜਾਬ ਦੇ ਵਿੱਚ ਥੋੜਾ ਸਮਾਂ ਇਦਾਂ ਦਾ ਵੀ ਚੱਲਿਆ ਕਿ ਜਦੋਂ ਬਜ਼ੁਰਗ ਬਜ਼ੁਰਗ ਹੋ ਜਾਂਦੇ ਨਾ, ਬੁੱਢੇ ਹੋ ਜਾਂਦੇ ਆ, ਤੇ ਉਹਨਾਂ ਨੂੰ ਤੂੜੀ ਵਾਲੇ ਕਮਰੇ ਦੇ ਵਿੱਚ ਵਾੜ ਦਿੱਤਾ ਜਾਂਦਾ ਸੀਗਾ ਕਿ ਜਾਓ ਪਸ਼ੂਆਂ ਵਾਲੇ ਢਾਰੇ ਦੇ ਵਿੱਚ, ਤੁਹਾਨੂੰ ਇੱਥੇ ਤੁਹਾਡਾ ਕੋਈ ਕੰਮ ਨਹੀਂ ਆ। ਲੱਗਦਾ ਹੈ ਕਿ ਗੁਰੂ ਸਾਹਿਬ ਨੇ ਤਾਂ ਕਿਸੇ ਹੋਰ ਸੰਦਰਭ 'ਚ ਕਿਹਾ ਸੀਗਾ ਕਿ ਇਹ ਧੀਮਾ ਹੋ ਕੇ ਇੱਥੋਂ ਲੰਘੇਗਾ, ਅਸੀਂ ਤੂੜੀ ਵਾਲੇ ਕਮਰੇ 'ਚ ਜਾਂ ਪਸ਼ੂ ਵਾਲੇ ਵਾੜੇ 'ਚ ਜਾ ਕੇ ਵਾੜ ਦਿੱਤਾ ਉਸ ਦਰਿਆ ਨੂੰ।
ਇਹੀ ਸਾਡੀ ਸਭ ਤੋਂ ਵੱਡੀ ਭੁੱਲ ਆ ਕਿ ਗੁਰੂ ਦੀਆਂ ਬਖਸ਼ਿਸ਼ਾਂ ਦਾ ਅਸੀਂ ਲਾਹਾ ਲੈ ਲਿਆ ਤੇ ਜਦੋਂ ਸਾਡੀ ਜਵਾਬਦੇਹੀ ਆਈ ਕਿ ਸਾਡਾ ਉਸ ਪ੍ਰਤੀ ਕੀ ਬਿਹੇਵ ਚਾਹੀਦਾ, ਤੇ ਅਸੀਂ ਜੋ ਬਿਹੇਵ ਸਾਡੇ ਪਵਿੱਤਰ ਬੁੱਢੇ ਦਰਿਆ ਨਾਲ ਕੀਤਾ, ਉਹਨੂੰ ਗੰਦਾ ਨਾਲਾ ਬਣਾਇਆ। ਇਹ ਸਮਝ ਲਓ ਸਾਡੀ ਅੱਜ ਮਾਨਸਿਕਤਾ ਦਾ ਸਾਹਮਣੇ ਦਿਖਦਾ ਨਮੂਨਾ ਕਿ ਅਸੀਂ ਅੰਦਰੋਂ ਕੀ ਚੀਜ਼ ਆ, ਬਾਹਰੋਂ ਕੀ ਚੀਜ਼ ਆ। ਅਸੀਂ ਗੁਰੂ ਪਾਤਸ਼ਾਹ ਨੇ ਕਸਰ ਕੋਈ ਛੱਡੀ ਨਹੀਂ। ਲੁਧਿਆਣਾ ਆਰਥਿਕ ਰਾਜਧਾਨੀ ਹੈ ਪੰਜਾਬ ਦੀ, ਇੰਡਸਟਰੀ ਸਭ ਤੋਂ ਜ਼ਿਆਦਾ ਉੱਥੇ ਐਕਸਪੋਰਟ ਹੁੰਦਾ, ਪਰ ਜੋ ਲੁਧਿਆਣੇ ਨੂੰ ਦੇ ਬੁੱਢੇ ਦਰਿਆ ਨੂੰ ਅਦਬ ਸਤਿਕਾਰ ਸਨਮਾਨ ਦੇਣਾ ਸੀ, ਜਿੱਥੇ ਸੰਗਤਾਂ ਇਸ਼ਨਾਨ ਕਰਦੀਆਂ ਸੀ, ਜੋ ਅਸੀਂ ਉਹਦੇ ਵਿੱਚ ਪਾਇਆ, ਜੋ ਉਹਨੂੰ ਉਹਦੇ ਨਾਲ ਵਿਹਾਰ ਕੀਤਾ, ਇਹ ਗੁਰੂ ਨਾਨਕ ਪਾਤਸ਼ਾਹ ਨੇ ਕਦੇ ਆਸ ਨਹੀਂ ਰੱਖੀ ਹੋਣਗੇ ਵੀ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਇਹੋ ਜਿਹੇ ਆਣ ਕੇ ਲੋਕ ਆਉਣਗੇ ਕਿ ਉਹ ਉਹਨਾਂ ਦੇ ਬਚਨਾਂ 'ਤੇ ਅਮਲ ਤੇ ਕੀ, ਉਦੋਂ ਵਿਪਰੀਤ ਵਿਹਾਰ ਕਰਨਗੇ ਤੇ ਇਹੋ ਜਿਹਾ ਹਾਲ ਪੰਜਾਬ ਦਾ ਕਰ ਦੇਣਗੇ।
ਬਿਲਕੁਲ ਕੋਈ ਸ਼ੱਕ ਨਹੀਂ ਹੈ। ਇੱਥੇ canada 'ਚ ਅਸੀਂ ਦੇਖਦੇ ਹਾਂ, ਇੱਥੇ ਨਦੀਆਂ ਨੂੰ ਪੂਜਦੇ ਵੀ ਨਹੀਂ ਹੈ ਤਾਂ ਵੀ ਸਾਫ਼ ਸੁਥਰੀਆਂ ਨੇ। ਅਸੀਂ ਪੂਜਦੇ ਵੀ ਹਾਂ, ਪਾਣੀਆਂ ਨੂੰ ਪੂਜਦੇ ਵੀ ਹਾਂ ਤੇ ਸਾਡੇ ਲਈ ਖਵਾਜਾ ਪੀਰ ਵੀ ਹੋ ਜਾਂਦਾ, ਸਾਡੇ ਲਈ ਗੁਰੂਆਂ ਦੇ ਦਰਸਾਏ ਮਾਰਗ ਦੇ ਮੁਤਾਬਕ ਸਾਡੇ ਤਾਂ ਸੱਭਿਅਤਾ ਹੀ ਵਸਦੀ ਆ ਪਾਣੀਆਂ ਦੇ ਕੰਢੇ ਜਾ ਕੇ, ਤਾਂ ਅਸੀਂ ਫਿਰ ਵੀ ਪਲੀਤ ਕਰਦੇ ਹਾਂ। ਤੇ ਇੱਥੇ ਇੱਕ ਚੀਜ਼ ਹੋਰ ਗੱਲ ਕਰਨੀ ਬਣਦੀ ਹੈ ਕਿ ਬੁੱਢੇ ਨਾਲੇ ਦੀ ਤੁਸੀਂ ਗੱਲ ਕੀਤੀ ਹੈ, ਸਰਕਾਰਾਂ ਦੇ ਤੁਸੀਂ ਜ਼ਿਕਰ ਕਰ ਰਹੇ ਸੀ ਜਦੋਂ ਸੰਬੋਧਨ ਕਰ ਰਹੇ ਸੀਗੇ ਕਿ 9 ਕਰੋੜ ਇੱਕ ਦੇਤਾ, 3 ਕਰੋੜ ਇੱਕ ਦੇਤਾ, ਕਰੋੜਾਂ ਰੁਪਈਆ ਦਿੱਤੇ ਜਾਣ ਦੀ ਤਾਂ ਗੱਲ ਚੱਲਦੀ ਹੈ, ਪਰ ਉਹਨਾਂ ਕਰੋੜਾਂ ਰੁਪਈਆਂ ਦਾ ਰਿਜ਼ਲਟ ਸਾਨੂੰ ਕਿਤੇ ਨਜ਼ਰ ਨਹੀਂ ਆਉਂਦਾ। ਉਹ ਚਾਹੇ ਬੁੱਢੇ ਨਾਲੇ ਦੀ ਗੱਲ ਕਰ ਲਓ, ਉਹ ਚਾਹੇ ਵੇਈਂ ਦੀ ਗੱਲ ਕਰ ਲਓ, ਉੱਥੇ ਵੀ ਚਰਚਾ ਤਾਂ ਚੱਲਦੀ ਹੈ ਨਾ ਕਿ ਕਿਤੇ ਕਮੇਟੀ ਨੇ ਪੈਸੇ ਲਾਤੇ, ਕਿਤੇ ਸਰਕਾਰਾਂ ਵੱਲੋਂ ਕੁਝ ਆ ਗਿਆ, ਤੁਸੀਂ ਆਪਣੇ ਤਰੱਦਦ ਕਰਕੇ ਜਿੰਨਾ ਕਰ ਸਕੇ ਉਹ ਕੀਤਾ ਆ, ਪਰ ਉਹ ਨਤੀਜੇ ਨਹੀਂ ਕਿਤੇ ਨਜ਼ਰ ਆਉਂਦੇ। ਇਹ ਕਾਰਨ ਇਹ ਨਜ਼ਰ ਆਉਂਦਾ ਤੁਹਾਨੂੰ ਕਿ ਪੈਸੇ ਦੇ ਦਿੱਤੇ ਜਾਂਦੇ ਆ, ਪਰ ਉਹ ਇੰਡਸਟਰੀ ਜਿਹੜੀ ਵਿੱਚ ਪੋਲਿਊਟ ਕਰਕੇ ਪਾਣੀ ਪਾਉਂਦੀ ਆ, ਰਸਾਇਣ ਪਾਉਂਦੀ ਆ, ਉਧਰਲੇ ਪਾਸੇ ਵੀ ਲੱਲੇ ਭੱਬੇ ਰੱਖੇ ਹੁੰਦੇ ਆ, ਉਹਨਾਂ ਦਾ ਵੀ ਬਚ ਬਚਾ ਕੀਤਾ ਜਾਂਦਾ। ਇੱਕ ਪਾਸਾ ਹੋ ਕੇ ਸਰਕਾਰਾਂ ਨਹੀਂ ਕਰਦੀਆਂ।
ਇਹ ਆ ਨਾ ਕਿ ਹੁਣ ਤੱਕ ਤਾਂ ਅਸੀਂ ਜ਼ਿਆਦਾ ਦੇਖਦੇ ਹਾਂ ਨਾ ਕਿ ਜਦੋਂ ਕੋਈ ਮੁੱਦਾ ਉੱਠਦਾ, ਮੁੱਦੇ ਦੇ ਮਗਰ ਫਿਰ ਗੱਲ ਆਉਂਦੀ ਪੈਸੇ ਦੀ। ਜਦੋਂ ਪੈਸਾ ਆ ਜਾਂਦਾ ਤੇ ਪੈਸੇ ਨੂੰ ਅਸੀਂ ਕਿੱਦਾਂ ਬਿੱਲੇ ਲਾਉਣਾ, ਕਿਉਂਕਿ ਜਿਸ ਤਰ੍ਹਾਂ ਉਹਦੀ ਗੱਲ ਕੀਤੀ, 9 ਕਰੋੜ ਰੁਪਏ ਲਾ ਕੇ ਟਰੀਟਮੈਂਟ ਪਲਾਂਟ ਲੱਗਾ, ਡੇਅਰੀ ਕੰਪਲੈਕਸ ਬਣਿਆ ਤੇ 3 ਕਰੋੜ ਉਹਨੂੰ এনवायरमेंਟ ਕੰਪਨਸੇਸ਼ਨ ਪੈ ਗਿਆ।
ਹੂੰ
ਕਿਉਂ ਪੈ ਗਿਆ? ਕਿ ਚੱਲ ਨਹੀਂ ਰਿਹਾ।
ਜੀ।
ਕਿਸੇ ਅਫਸਰ ਦੀ ਜਵਾਬਦੇਹੀ ਕਿਹਨਾਂ ਨੇ ਤੈਅ ਕਰਨੀ ਹੈ? ਉੱਥੇ ਦੇ ਐਮਐਲਏ ਨੇ ਕਰਨੀ ਹੈ, ਉੱਥੇ ਦੇ ਮੇਅਰ ਨੇ ਕਰਨੀ ਹੈ, ਉੱਥੇ ਦੇ ਐਮਪੀ ਨੇ ਕਰਨੀ ਹੈ, ਕਿ ਜਿਨ੍ਹਾਂ ਜਿਹੜੇ ਵੋਟਾਂ ਪਾਉਂਦੇ ਵੀ ਉਹਨਾਂ ਪ੍ਰਤੀ ਵੀ ਸਾਡੀ ਜਵਾਬਦੇਹੀ ਹੈ।
ਹੂੰ
ਅਸੀਂ ਰੁਪਈਆ ਸਰਕਾਰ ਦਾ ਲਵਾਤਾ, 650 ਕਰੋੜ ਰੁਪਈਆ ਬੁੱਢੇ ਦਰਿਆ ਦੇ ਉੱਤੇ ਲੱਗਦਾ, ਟਰੀਟਮੈਂਟ ਪਲਾਂਟ ਤੇ ਲਾਤੇ ਤੇ ਪੈਸਾ ਲੱਗ ਗਿਆ, ਪਾਣੀ ਜਿਹੜਾ ਬੁੱਢੇ ਦਰਿਆ 'ਚ ਪਈ ਜਾਂਦਾ।
ਹੂੰ
ਜਵਾਬਦੇਹੀ ਅਸੀਂ ਲੰਬੇ ਸਮੇਂ ਤੋਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਮੈਂਬਰ ਹਾਂ। ਇੱਕੋ ਹੀ ਗੱਲ ਅਸੀਂ ਕਹਿੰਦੇ ਹਾਂ ਕਿ ਉਸੇ ਅਫਸਰ ਦੀ ਜਵਾਬਦੇਹੀ ਹੋਣੀ ਚਾਹੀਦੀ, ਜੇ ਨਹੀਂ ਹੈ ਤਾਂ ਉਹਦੇ ਤੇ ਕਾਰਵਾਈ ਕਰੋ, ਪਰ ਨਹੀਂ ਹੋ ਰਿਹਾ ਸੀ।
ਤੁਹਾਨੂੰ ਕੀ ਲੱਗਦਾ ਕਿ ਇਸ ਸਭ ਦੇ ਪਿੱਛੇ ਜਿਹੜੀ ਜਵਾਬਦੇਹੀ ਆ ਜਾਂ ਇਮਾਨਦਾਰੀ ਨਾਲ ਕੰਮ ਕਰਨਾ ਉਹ ਪਹਿਲ ਦੇ ਆਧਾਰ ਤੇ ਚਾਹੀਦਾ, ਜਾਂ ਪੈਸਾ ਹੀ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ ਕਿ ਪੈਸਾ ਨਹੀਂ ਲੱਗਦਾ ਪਿਆ ਤਾਂ ਕਰਕੇ ਚੀਜ਼ਾਂ ਹੋ ਰਹੀਆਂ?
ਨਹੀਂ, ਪੈਸਾ ਤਾਂ ਹੀ ਲੱਗੂਗਾ ਜੇ ਜਵਾਬਦੇਹੀ ਹੋਊਗੀ।
ਹੂੰ
ਕਿਸੇ ਨੂੰ ਕੋਈ ਵੀ ਚੀਜ਼ ਹੈ, ਪੈਸਾ ਦਿੱਤਾ, ਟਰੀਟਮੈਂਟ ਪਲਾਂਟ ਲੱਗ ਗਿਆ, ਉਹਨੂੰ ਚਲਾਉਣਾ ਕਿਹਦੀ ਜਵਾਬਦੇਹੀ? ਸਿਸਟਮ ਨੇ ਚਲਾਉਣਾ। ਜੇ ਨਹੀਂ ਚੱਲਦਾ ਕਿਉਂ ਨਹੀਂ? ਜੇ ਪਹਿਲੀ ਗੱਲ ਤਾਂ ਠੀਕ, ਜੇ ਨਹੀਂ ਉਹਦੇ ਵਿੱਚ ਨੁਕਸ ਰਹੇ ਆ, ਉਹ ਕਿਉਂ ਰਹੇ? ਉਹ ਵੀ ਜਵਾਬਦੇਹੀ ਪ੍ਰਸ਼ਾਸਨ ਦੀ ਹੈ। ਤੇ ਜੇ ਉਹਨੂੰ ਚੱਲ ਨਹੀਂ ਰਿਹਾ, ਇੱਕ ਬੰਨੇ ਤੋਂ ਉਹਦੀ ਆਊਟਪੁੱਟ ਹੋਣੀ ਸੀ, ਉਹਨੇ ਪਾਣੀ ਨੂੰ ਟਰੀਟ ਕਰਨਾ ਸੀ, ਦੂਸਰੇ ਬੰਨੇ ਪਾਣੀ ਗੰਦਾ ਜਾ ਰਿਹਾ ਤੇ ਸਰਕਾਰ ਨੂੰ, ਮਿਊਨਿਸਪਲ ਕਮੇਟੀ ਨੂੰ ਜੁਰਮਾਨਾ ਪੈ ਰਿਹਾ, এনवायरमेंਟ ਕੰਪਨਸੇਸ਼ਨ ਪੈ ਰਿਹਾ।
ਹੂੰ
ਪਹਿਲਾਂ ਲੋਕਾਂ ਦਾ ਪੈਸਾ ਲਾ ਕੇ ਉਹਨੂੰ ਟਰੀਟਮੈਂਟ ਪਲਾਂਟ ਲਾਇਆ, ਫਿਰ ਲੋਕਾਂ ਨੂੰ ਜੁਰਮਾਨਾ ਇਸ ਕਰਕੇ ਪੈ ਰਿਹਾ ਕੋਈ ਚੱਲ ਨਹੀਂ ਰਹੀ। ਜਵਾਬਦੇਹੀ ਕੌਣ ਨਹੀਂ? ਉਹ ਜਿਹੜੀ ਚੀਜ਼ ਦੇ ਉੱਤੇ ਜਿਨ੍ਹਾਂ ਦੀ ਜ਼ਿੰਮੇਵਾਰੀ ਹੈ, ਲੋਕ ਵੀ ਜਿਹੜਾ ਹੈਗਾ ਵਾ ਚੁੱਪ ਕਰੇ ਆ ਕਿਰੇ ਆ। ਸਰਕਾਰਾਂ ਦੇ ਵੀ ਕਹਿੰਦੇ ਜਿੰਨਾ ਚਿਰ ਲੰਘਦਾ ਲੰਘਾ ਲਓ।
ਕਿਉਂਕਿ ਪਰਮਿਸ਼ਨਾਂ ਲੈਣੀਆਂ ਪੈਂਦੀਆਂ ਤੁਹਾਨੂੰ, ਇੰਡਸਟਰੀ ਤੁਹਾਡੀ ਕਿਹੋ ਜਿਹੀ ਆ, ਉਹਦੇ ਵਿੱਚੋਂ ਰਸਾਇਣ ਕਿਹੋ ਜਿਹਾ ਨਿਕਲਣੇ ਆ, ਉਹ ਸਾਰਾ ਕੁਝ ਤਾਂ ਪਹਿਲਾਂ ਹੀ ਤੈਅ ਹੁੰਦਾ। ਤੁਹਾਨੂੰ ਉਹਦੀ ਪਰਮਿਸ਼ਨ, ਤੁਸੀਂ ਉਹਨੂੰ ਟਰੀਟ ਕਿੱਦਾਂ ਕਰੋਗੇ, ਤੁਸੀਂ ਉਹਨੂੰ ਡਿਸਪੋਜ਼ ਆਫ ਕਿੱਦਾਂ ਕਰੋਗੇ, ਕਿੱਥੇ ਕਰੋਗੇ, ਉਹ ਸਾਰੀਆਂ ਚੀਜ਼ਾਂ ਤਾਂ ਪਹਿਲਾਂ ਤੈਅ ਹੁੰਦੀਆਂ ਨੇ। ਤੇ ਜੇ ਉਹ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਗਲਤ ਹੁੰਦਾ ਆ, ਫਿਰ ਇਹਦਾ ਮਤਲਬ ਸਾਡੇ ਸਿਸਟਮ ਦੇ ਵਿੱਚ ਕਿਤੇ ਨਾ ਕਿਤੇ ਉਹ ਕਾਲੀਆਂ ਭੇਡਾਂ ਬੈਠੀਆਂ ਨੇ ਜਿਨ੍ਹਾਂ ਦਾ ਕਰਕੇ ਸਾਰਾ ਕੁਝ ਹੁੰਦਾ। ਸਾਡੇ ਪਾਣੀ ਕਾਲੇ ਹੋ ਰਹੇ ਇਹਨਾਂ ਕਾਲੀਆਂ ਭੇਡਾਂ ਦਾ ਕਰਕੇ।
ਬਸ ਇਹੋ ਭ੍ਰਿਸ਼ਟਾਚਾਰ ਆ। ਅਸੀਂ ਚੁੱਪ ਕਰ ਜਾਣਾ, ਜੇ ਇੱਧਰ ਕੁਝ ਹੋ ਰਿਹਾ ਤਾਂ ਮੂੰਹ ਦੂਸਰੇ ਬੰਨੇ ਨੂੰ ਕਰ ਲੈਣਾ, ਜੇ ਕੋਈ ਆਇਆ ਸਾਡੇ ਕੋਲ ਸ਼ਿਕਾਇਤ ਆ ਤੇ ਉਹਨੂੰ ਇਗਨੋਰ ਕਰਨਾ, ਤੇ ਜੇ ਹੋ ਵੀ ਗਈ ਉੱਤੋਂ ਕਿਸੇ ਲੀਡਰ ਦਾ ਫੋਨ ਆ ਜਾਣਾ, ਕੋਈ ਜਾਣਦੇ ਹੋ ਤੂੰ ਉਹਨਾਂ ਨੂੰ, ਕਿਉਂਕਿ ਜਿਹੜਾ ਗਲਤ ਕੰਮ ਕਰੂਗਾ ਉਹੀ ਹੀ ਪੈਸੇ ਦਊਗਾ।
ਹੂੰ
ਜਿਹੜਾ ਹੁਣ ਆਪਦਾ ਟਰੀਟਮੈਂਟ ਪਲਾਂਟ ਵੀ ਚਲਾਊਗਾ, ਉਹ ਕਿਉਂ ਪੈਸੇ ਦਊਗਾ ਕਿਸੇ ਨੂੰ?
ਹੂੰ
ਅਧਿਕਾਰੀ ਨੂੰ ਕਿਉਂ ਦਊਗਾ? ਪੋਲੀਟੀਸ਼ਨ ਨੂੰ ਕਿਉਂ ਦਊਗਾ?
ਜੀ।
ਸੋ ਇਸ ਵਾਸਤੇ ਅਸੀਂ ਕਹਿੰਦੇ ਮੁੱਦਾ ਬਣਾਈ ਰੱਖਣਾ ਇਹ ਸਾਡੇ ਪੋਲੀਟੀਸ਼ੀਅਨਾਂ ਦੀ ਵੀ ਤੇ ਪ੍ਰਸ਼ਾਸਨ ਦੇ ਦੋਨੋਂ ਹੀ ਇਹਦੇ ਵਿੱਚ ਜ਼ਿੰਮੇਵਾਰ ਆ। ਲੋਕ ਜਿਹੜੇ ਆ ਚੁੱਪ ਆ, ਇਸ ਕਰਕੇ ਲੋਕਾਂ ਦੀ ਚੁੱਪੀ ਜਿਹੜੀ ਹੈਗੀ ਆ ਲੋਕ ਉਹਨੂੰ ਬਰਦਾਸ਼ਤ ਕਰ ਰਹੇ ਆ।
ਹੂੰ
ਜੇਕਰ ਇਹ ਹੀ ਜਦੋਂ ਇਲੈਕਸ਼ਨ ਆਉਂਦੀਆਂ ਇਹ ਮੁੱਦਾ ਲੋਕ ਲੈ ਕੇ ਬਹਿਣ ਤੇ ਹੋ ਸਕਦਾ ਕਿ ਉਹਨਾਂ ਨੂੰ ਵੀ ਇਹ ਸਮਝ ਆ ਜਾਏ।
ਅੱਛਾ, ਇੱਕ ਚੀਜ਼ ਹੋਰ ਇੱਥੇ ਤੁਹਾਡਾ ਮਾਣ ਸਤਿਕਾਰ ਅੱਜ ਕੀਤਾ ਗਿਆ, ਤੁਸੀਂ ਇੱਥੇ ਪਹੁੰਚੇ ਹੋ, ਜੇਮਨ ਹਾਸ ਹੋਰੀਂ ਜਿਹੜੀ ਆ ਉਹਨਾਂ ਨੇ ਇਸ ਸਮਾਗਮ ਦਾ ਆਯੋਜਨ ਕੀਤਾ ਔਰ ਉਹਨਾਂ ਦੇ ਵੱਲੋਂ ਵੀ ਜਿੱਦਾਂ ਤੁਸੀਂ ਉੱਥੇ ਜਿਹੜਾ ਉਹ ਨਾਨਕ ਹੱਟ ਬਣਾਈ ਹੋਈ ਹੈ, ਇੱਥੇ ਵੀ 13-13 ਕਰਕੇ guru nanak food bank ਹੈਗਾ, ਜਿੱਥੇ ਜ਼ਰੂਰਤਮੰਦ ਕੁਝ ਸਟੂਡੈਂਟਸ ਆਉਂਦੇ ਨੇ ਜਾਂ ਕੁਝ ਪਰਿਵਾਰ ਇਹੋ ਜਿਹੇ ਹੈਗੀਆਂ, ਸਿੰਗਲ ਫੈਮਿਲੀ, ਸਿੰਗਲ ਮਦਰ ਹੈਗੀਆਂ ਨੇ ਜਿਹੜੀਆਂ ਇੱਥੇ, ਕਿਉਂਕਿ ਗੁਜ਼ਾਰਾ ਕਈ ਵਾਰੀ ਕਰਨਾ ਬਹੁਤ ਔਖਾ ਹੋ ਜਾਂਦਾ, ਉਹਨਾਂ ਲਈ ਮੁਫਤ ਦੇ ਵਿੱਚ ਫੂਡ ਜਿਹੜਾ ਮੁਹੱਈਆ ਕਰਵਾਇਆ ਜਾ ਰਿਹਾ।
ਜੀ।
ਤੇ ਮੈਨੂੰ ਪਤਾ ਕਿ ਤੁਸੀਂ ਗੇੜਾ ਜ਼ਰੂਰ ਮਾਰਿਆ ਹੋਵੇਗਾ ਉੱਧਰਲੇ ਪਾਸੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਉਹ ਵੀ ਜ਼ਰੂਰ ਕਹਿ ਦਿਓ।
ਅਸੀਂ ਗਏ ਨਹੀਂ ਅੱਜ, ਉਹਨਾਂ ਨੇ ਗੱਲ ਕੀਤੀ ਹੈ, ਕੋਸ਼ਿਸ਼ ਕਰਾਂਗੇ ਅਸੀਂ ਦਰਸ਼ਨ ਕਰਾਂਗੇ।
ਹੂੰ
ਪਰ ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਜੋ ਉਪਦੇਸ਼ ਦਿੱਤਾ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ।
ਹੂੰ
ਜਿਹੜਾ ਵੰਡ ਛਕਣ ਦਾ ਸੁਨੇਹਾ ਹਰ ਗੁਰਸਿੱਖ ਦੇ ਅੰਦਰ ਆ। ਕੋਈ ਦਾਨ ਪੁੰਨ ਵਾਸਤੇ ਕਿਸੇ ਕੋਈ ਘਾਟ ਨਹੀਂ, ਹਰ ਕੋਈ ਆਪਣੇ ਦਿਲੋਂ ਕਰਦਾ।
ਹੂੰ
ਸੋ ਇੱਕ ਬਹੁਤ ਵਧੀਆ ਉਪਰਾਲਾ ਜਿਹੜਾ ਆਪਾਂ ਕਹਿੰਦੇ ਗਰੀਬ ਦਾ ਮੁੱਖ ਗੁਰੂ ਦੀ ਗੋਲਕ।
ਹੂੰ
ਸਾਨੂੰ ਗਰੀਬ ਦੇ ਲੋੜਵੰਦ ਦੀ ਮਦਦ ਕਰਨਾ, ਉਹ ਚਾਹੇ ਉਹਦੀ ਫੂਡ ਦੀ ਗੱਲ ਆ, ਚਾਹੇ ਉਹਨੂੰ ਕਿਸੇ ਕੱਪੜੇ ਦੀ ਲੋੜ ਆ, ਚਾਹੇ ਉਹਨੂੰ ਜੁੱਤੀ ਦੀ ਲੋੜ ਆ, ਜਾਂ ਉਹਦੀ ਕੋਈ ਜ਼ਰੂਰਤ ਨੂੰ ਉਹ ਪੂਰਾ ਕਰਨਾ, ਇਹ ਗੁਰੂ ਨਾਨਕ ਪਾਤਸ਼ਾਹ ਦਾ ਸੰਦੇਸ਼ ਆ, ਉਪਦੇਸ਼ ਆ, ਤੇ ਉਹਨੂੰ ਇਹ ਫਾਲੋ ਕਰ ਰਹੇ, ਬੜੀ ਖੁਸ਼ੀ ਦੀ ਗੱਲ ਆ।
ਬਹੁਤ ਬਹੁਤ ਸ਼ੁਕਰੀਆ। ਅੱਜ ਤਾਂ ਥੋੜ੍ਹਾ ਜਿਹਾ ਸਮਾਂ ਜਿਹੜਾ ਉਹ ਆਪਾਂ ਲਿਆਇਆ ਕਿਉਂਕਿ ਮਸਰੂਫੀਅਤ ਤੁਹਾਡੀ ਵੀ ਹੈਗੀ ਆ, ਤੇ ਇੱਕ ਡਿਟੇਲਡ ਜਿਹੀ ਗੱਲਬਾਤ ਜਿਹੜੀ ਆ ਉਹ ਦੁਬਾਰਾ ਫਿਰ ਜਿੰਨੀ ਦੇਰ ਤੱਕ ਤੁਸੀਂ canada ਹੈਗੇ ਇੱਕ ਵਾਰੀ ਫਿਰ ਆਪਾਂ ਰਾਬਤਾ ਬਣਾਵਾਂਗੇ। ਬਾਬਾ ਜੀ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ।
ਬਹੁਤ ਬਹੁਤ ਜਸਵੀਰ ਸਿੰਘ ਤੁਹਾਡਾ, ਤੁਹਾਡੇ ਚੈਨਲ ਦਾ ਤੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਔਰ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਵੀ ਦਿਓ ਇਜਾਜ਼ਤ। ਦੇਖਦੇ ਰਹੋ TV Punjab.